ਕਹਤੇ ਜੀ ਅੱਜ ਦਾ ਪਰਪਸ ਕੀ ਹੈ ਇਹਦਾ ਅੱਜ ਦਾ ਪਰਪਸ ਹੈਗਾ ਜੀ ਇੱਕ ਤਾਂ ਜਿਹੜੀਆਂ ਹੁਣ ਅੱਗੇ ਬਰਸਾਤ ਆ ਰਹੀ ਹੈ ਤੇ ਨਾਲ ਬਿਮਾਰੀਆਂ ਹੁੰਦੀਆਂ ਜਿਸ ਤਰ੍ਹਾਂ ਡੈਂਗੀ ਹੋ ਗਿਆ ਚਿਕਨ ਗੁਨੀਆ ਮਲੇਰੀਆ ਔਰ ਡਾਇਰੀਆ ਡੀਜ਼ ਹੋ ਜਣੇ ਆ ਕਿਸ ਨੂੰ ਦਸਤ ਰੋਗ ਹੋ ਗਿਆ ਇਹਦੇ ਨਾਲ ਈਵਨ ਜਿਹੜਾ ਹੈਗਾ ਤੁਹਾਡਾ ਹੈਪਟਾਈਟਸ ਏ ਹੋ ਜਾਂਦਾ ਕੋਲਰਾ ਫੈਲ ਜਾਂਦਾ ਇਨਾਵ ਦੀ ਸਾਰੇ ਪੂਰੀ ਜਾਣਕਾਰੀ ਜੁਧ ਨਸ਼ੇ ਵਿਰੋਧ ਚੱਲਦਾ ਪਿਆ ਉਹਦੇ ਬਾਰੇ ਜਿਹੜਾ ਹੈਗਾ ਸਾਰਾ ਉਹਦਾ ਰਿਵਿਊ ਕਰਕੇ ਵੀ ਤੁਹਾਡੇ ਕਿੰਨੇ ਕਿ ਨਸ਼ੇੜੀ ਆ ਗਿਆ ਉਹਨਾਂ ਦਾ ਇਲਾਜ ਕਰਨਾ ਕਿੱਦਾਂ ਕਰਨਾ ਪੁਲਿਸ ਆਪਣਾ ਕੰਮ ਕਰ ਰਹੀ ਆ ਉਹਨਾਂ ਦੇ ਹਸਪਤਾਲਾਂ ਦੇ ਵਿੱਚ ਬੰਦੋਬਸਤ ਦੇਖਣੇ ਸਾਰੇ ਉਹਨਾਂ ਨੂੰ ਤਾਂ ਕਿ ਨਸ਼ਾ ਛੁਡਾ ਕੇ ਕਿਸੇ ਕੰਮ ਤੇ ਲਾਇਆ ਜਾ ਸਕੇ ਉਹਦੇ ਉਹਦਾ ਸਾਰਾ ਸਕੀਮ ਬਣਣੀ ਜਿਹੜਾ ਪ੍ਰਸ਼ਾਸਨ ਨਾਲ ਤੀਜਾ ਹੈਗਾ ਕਿ ਜਿਹੜਾ ਸਾਡਾ ਰੰਗਲਾ ਪੰਜਾਬ ਵਿਕਾਸ ਸਕੀਮ ਆ ਉਹਦੇ ਵਿੱਚ ਹਰ ਅਸੈਂਬਲੀ ਸੈਕਟਰ ਵਿੱਚ 5 ਕਰੋੜ ਆ ਤੁਹਾਡੇ ਜਿਵੇਂ ਇਹਦੇ ਵਿੱਚ ਸੱਤ ਆ ਗਿਆ ਤਾਂ 35 ਕਰੋੜ ਰੁਪਏ ਆਊਗਾ ਦੇ 35 ਕਰੋੜ ਰੁਪਇਆ ਉਹ ਪਿੰਡਾਂ ਦੀਆਂ ਗਲੀਆਂ नालੀਆਂ ਧਰਮਸ਼ਾਲਾ ਸਕੂਲਾਂ ਨੂੰ ਠੀਕ ਕਰਨਾ ਕੋਈ ਨਾ ਕੋਈ ਜਿਹੜਾ ਬੁਨਿਆਦੀ ਢਾਂਚਾ ਜਿਹੜਾ ਬਣਨਾ ਹੈ ਕਿ ਲੋਕਾਂ ਦੀਆਂ ਜਿਹੜੀਆਂ ਸੜਕਾਂ ਬਣਨੀਆਂ ਉਹਦੇ ਨਾਲ ਜਦੋਂ ਇਹ ਵਾਲੇ ਸਾਰੇ ਕੰਮ ਹੋਣਗੇ ਤਾਂ ਉਹਦੇ ਨਾਲ ਰੋਜ਼ਗਾਰ ਵੀ ਪੈਦਾ ਹੋਊਗਾ ਤੇ ਇਹ ਜਦੋਂ 35 ਕਰੋੜ ਰੁਪਇਆ ਹੈਗਾ ਜਦੋਂ ਕੋਈ ਕੰਮ ਕਰਨਗੇ ਕੋਈ ਕੋਈ ਮਤਲਬ ਇੱਟਾ ਕਿਸ ਤੋਂ ਖਰੀਦੋਗੇ ਕਿਸ ਤੋਂ ਸੀਮੈਂਟ ਖਰੀਦੋਗੇ ਰੇਤਾ ਖਰੀਦੋਗੇ ਹੋਰ ਬਹੁਤ ਸਾਰਾ ਜਿਹੜਾ ਕੰਸਟ੍ਰਕਸ਼ਨ ਦੇ ਵਿੱਚ ਮਾਲ ਲੱਗਦਾ ਉਹ ਸਾਰਾ ਖਰੀਦੋਗੇ ਤੇ ਉਹਦੇ ਨਾਲ ਕੀ ਹੈ ਕਿ 35 ਕਰੋੜ ਰੁਪਏ ਗੁਰਦਾਸਪੁਰ ਦੇ ਵਿੱਚ ਖਰਚਿਆ ਜਾਊਗਾ ਉਹਦੇ ਨਾਲ এমਪਲॉयਮੈਂਟ ਜਿਵੇਂ ਨਰੇਗਾ ਵਰਕਰਸ ਹੈ ਉਹ ਕਹਿੰਦੇ ਸਾਨੂੰ 100 ਦਿਨ ਦਾ ਕੰਮ ਦਿਓ ਤੇ ਜਦੋਂ ਇਹ ਸਾਰਾ 35 ਕਰੋੜ ਖਰਚਿਆ ਜਾਏਗਾ ਉਹਨਾਂ ਨੂੰ ਪਹਿਲਾਂ ਮਿਲਦਾ ਨਹੀਂ ਹੈ 100 ਦਿਨ ਦਾ ਕਿਸੇ ਨੂੰ 40 ਦਿਨ ਕਿਸੇ ਨੂੰ 45 ਦਿਨ ਉਹਨਾਂ ਨੂੰ 100 ਨਹੀਂ ਸਭਾ 100 ਦਿਨ ਕੰਮ ਮਿਲੇਗਾ ਇਹੋ ਕੋ ਜ਼ਰੂਰੀ ਹੈ ਜੀ ਅਸੀਂ ਤੁਸੀਂ ਦੇਖਿਆ ਹੋਊਗਾ ਕਿ ਸਰਕਾਰ ਦੇ ਵਿੱਚ ਅਸੀਂ 5000 ਜਿਹੜੇ ਬੈਡ ਅਪਗ੍ਰੇਡ ਕੀਤੇ ਆ ਔਰ ਕਈ ਜਗ੍ਹਾ ਤੇ ਸਾਡਾ ਜਿਵੇਂ ਸਾਹਰ ਪਰ ਦੇ ਵਿੱਚ ਹੈ ਉੱਤੇ 450 ਪੇਸ਼ੈਂਟ ਹੋ ਗਏ ਪਹਿਲਾਂ ਇੱਥੇ ਵੀ ਤੁਹਾਡੇ ਜਿਹੜੇ ਪੇਸ਼ੈਂਟ ਸਨ 10 ਹੁੰਦੇ ਸੀ 15 ਹੁੰਦੇ ਸੀ ਮੈਂ ਤਾਂ ਦੋ 2.5 ਸਾਲ ਤੋਂ ਚੱਕਰ ਮਾਰ ਰਿਹਾ ਇੱਥੇ ਲੇਕਿਨ ਹੁਣ ਉਹ ਭਰੇ ਪਿਆ ਸਾਰੇ ਲੋਕ ਉੱਥੇ ਉਹਨਾਂ ਨੂੰ ਟਰਸਟ ਵੀ ਹੋਇਆ ਪੁਲਿਸ ਤੇ ਵੀ ਟਰਸਟ ਹੋਇਆ ਸਿਹਤ ਮਹਿਕਮੇ ਤੇ ਵੀ ਟਰਸਟ ਹੋਇਆ ਲੋਕਾਂ ਦਾ ਇਲਾਜ ਕਰਾਣ ਵੀ ਆ ਰਹੇ ਆ ਨਸ਼ਾ ਛੱਡਣ ਵਾਸਤੇ ਵੀ ਆ ਰਹੇ ਆ ਕੰਮ ਸਿੱਖਣ ਲਈ ਆ ਰਹੇ ਆ ਇਹ ਜਿਹੜਾ ਸਕਿੱਲ ਡਿਵੈਲਪਮੈਂਟ ਔਰ EMPLOIEMENT ਜਨਰੇਸ਼ਨਰ ਇਹ ਗੇਮ ਚੇਂਜਰ ਹੋਏਗਾ ਜੀ ਇਹ ਉਹ ਕੋਈ ਸਿਪਾਲਾ ਨਸ਼ਾ ਛਡਾ ਵੀ ਦਿੰਦੇ ਸੀ ਬੰਦਾ ਉਹਦੇ ਸਮਾਜਿਕ ਹਾਲਾਤ ਤਾਂ ਉਹੀ ਹੁੰਦੇ ਸੀ ਉਹਦੇ ਇਕਨੋਮਿਕ ਆਰਥਿਕ ਹਾਲਾਤ ਵੀ ਉਹੀ ਹੁੰਦੇ ਸੀ ਉਹ ਜਾ ਕੇ ਫਿਰ ਉਹਨਾਂ ਹਾਲਾਤਾਂ ਕਰਕੇ ਜਿੱਦੇ ਕਰਕੇ ਪਹਿਲਾ ਨਸ਼ਾ ਲੈਂਦਾ ਸੀ ਉਹ ਵੀ ਬਦਲਣ ਦੀ ਕੋਸ਼ਿਸ਼ ਕਰ ਰਿਹਾ ਸੀ ਚਾਹੇ ਉਹ ਰੰਗਲਾ ਵਿਕਾਸ ਪੰਜਾਬ ਸਕੀਮ ਹੋਵੇ ਚਾਹੇ ਖੇਡ ਦੇ ਨਵੇਂ ਮੈਦਾਨ ਹੋਣ ਚਾਹੇ ਨਵੇਂ ਅਸੀਂ ਜਿਹੜੇ ਜਿੰਮ ਬਣਾ ਰਹੇ ਹਾਂ ਪਾਰਕ ਬਣਾ ਰਹੇ ਹਾਂ ਚਾਹੇ ਉਹ ਹੋਣ ਤੇ ਚਾਹੀ ਅਸੀਂ ਜਿਹੜਾ ਹੋਰ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਇਕਨੋਮਿਕ ਐਕਟੀਵਿਟੀ ਦੀ ਮੈਂ ਗੱਲ ਕੀਤੀ ਅਸੀਂ ਉਹ ਕਰਕੇ ਸਾਰਾ ਐਜੂਕੇਸ਼ਨ ਦੇ ਵਿੱਚ ਰਿਫਾਰਮ ਲਿਆ ਕੇ ਤੇ ਅਸੀਂ ਬੱਚਿਆਂ ਨੂੰ ਜਿਹੜਾ ਹੈਗਾ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਨਾ ਵੀ ਕਰ ਰਹੇ ਹਾਂ ਉਹਨਾਂ ਦਾ ਹਲਾਸ ਵੀ ਕਰ ਰਹੇ ਹਾਂ ਉਹਨਾਂ ਦੀ ਰਿਕਵਰੀਸ਼ਨ ਕਰ ਰਹੇ ਹਾਂ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਇਹ ਵਿਦੇਸ਼ ਵਿੱਚ ਬਿਠੇ ਜਿਹੜੇ ਹੈਗੇ ਜਿਹੜੇ ਸ਼ਰਾਰਤੀਆਂ ਸਨ ਚਾਹੀ ਗੁਰਪ੍ਰਤਪ ਸਿੰਘ ਪੰਨੂ ਹੋਵੇ ਉਹ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਸਾਜਸ਼ਾ ਰਚਦੇ ਹੈਗੇ ਨੇ ਉਹਨਾਂ ਨੂੰ ਕੀ ਦੇਖੋ ਇਹ ਆਲਟੀਮੇਟਲੀ ਪੰਜਾਬ ਦੇ ਲੋਕਾਂ ਨੂੰ ਸਮਝਣਾ ਪਵੇਗਾ ਕਿ ਜਿਹੜੇ ਬਾਹਰ ਬੈਠੇ ਆ ਉਹ ਸਾਡੇ ਮ ਉਹ ਤਾਂ ਕਿਸੇ ਨੂੰ ਕਿਸੇ ਨੂੰ ਪੈਸੇ ਦੇ ਕੇ ਕਿਤੇ ਪੋਸਟਰ ਲਵਾ ਦਿੱਤਾ ਕਿਤੇ ਹੋਰ ਇਸ ਤਰ੍ਹਾਂ ਦਾ ਕੰਮ ਕਰਾ ਦਿੱਤਾ ਜਾਂ ਮਤਲਬ ਉਹ ਉਹਨਾਂ ਨੂੰ ਪੰਜਾਬ ਦੇ ਲੋਕਾਂ ਦਾ ਦਰਦ ਨਹੀਂ ਪਤਾ ਉਹਨਾਂ ਦੀ ਦੁੱਖ ਤਕਲੀਫਾਂ ਨਹੀਂ ਪਤਾ ਜਿਹੜੇ ਕਿ ਅਸੀਂ ਲੋਕਾਂ ਦੇ ਵਿੱਚ ਰਹੰਦੇ ਹਾਂ ਸਾਨੂੰ ਪਤਾ ਹੈਗਾ ਉਹਨਾਂ ਨੂੰ ਉਹਨਾਂ ਤੋਂ ਆਪਾਂ ਜਿੰਨਾ ਦੂਰ ਰਵਾਂਗੇ ਉਹਨੇ ਆਪਾਂ ਸੁਖੀ ਰਵਾਂਗੇ ਅਸੀਂ ਪੰਜਾਬ ਨੂੰ ਸਾਡੇ ਉਹਨਾਂ ਅਮਰੀਕਾ ਜਿਹੜੇ ਬੱਚੇ ਗਏ ਸੀਗੇ ਉਹ ਗੇੜੀਆਂ ਚ ਬਣ ਕੇ ਮਤਲਬ ਹੱਥ ਕੜੀਆਂ ਚ ਵਾਪਸ ਆਏ ਹੋ ਤੇ ਆਪ ਨੂੰ ਕਿੰਨੀ ਨਮੋਸ਼ੀ ਹੋਈ ਆ ਸਾਰੇ ਦੇਸ਼ ਦੇ ਬੱਚੇ ਸੀ ਪੰਜਾਬ ਦੇ ਨਹੀਂ ਸੀ ਕਿਉਂਕਿ ਉਹਨਾਂ ਨੇ ਲੈ ਕੇ ਪੰਜਾਬ ਤਾਂ ਇਹ ਜਾਣਦੇ ਤੇ ਉਹਦੇ ਚ ਇੱਕ ਅਲੱਗ ਇਸ਼ੂ ਹੈ ਪਰ ਤੁਹਾਨੂੰ ਰਾਜਨੀਤੀ ਨਹੀਂ ਕਰਦੇ ਆਪਾਂ ਲੇਕਿਨ ਉਹ ਨਾ ਬਤਾਂਣੀ ਨਹੀਂ ਚਾਹੀਦੀ ਆਪਣੇ ਦੇਸ਼ ਦਾ ਵੀ ਕਿਉਂ ਕੋਈ ਜਾਵੇ ਤੇ ਪੰਜਾਬ ਦਾ ਤਾਂ ਅਸੀਂ ਬਿਲਕੁਲ ਅਸੀਂ ਇੱਥੇ ਰੋਜ਼ਗਾਰ ਇਹਨਾਂ ਪੈਦਾ ਕਰ ਦਾਂਗੇ ਸਾਡੇ ਬੱਚਾ ਨੂੰ ਬਾਹਰ ਜਾ ਕੇ ਧੱਕੇ ਨਹੀਂ ਖਾਣੇ ਪੈਣਗੇ ਲੁਧਿਆਣਾ ਚੋਣਾਂ ਦੇ ਕੀ ਨਤੀਜੇ ਜੀ ਜਬ ਇਹ ਤਾਂ ਹੁਣ ਦੇਖੋ ਨਾਂ ਤਾਂ ਮੈਂ ਜੋਰਚੀਆ ਨਾਂ ਮੈਂ ਸਫੋਲੋਜੀਸਟ ਐ ਇਹ ਤਾਂ ਪੱਤਰਕਾਰ ਵਹਿਤਰ ਜਾਣਦੇ ਆ ਜਿਸ ਤਾ ਜੋ ਮਿਹਨਤ ਕਰਨੀ ਸੀ ਕਰਤੀ ਮੈਨੂੰ ਤਾਂ ਇਹਨਾਂ ਮੈਨੂੰ ਪੂਰਾ ਯਕੀਨ ਆ ਜੀ ਸਾਡਾ ਜਿਹੜਾ ਕੈਂਡੀਡੇਟ ਐ ਉਮੀਦਵਾਰਾਂ ਚ ਸਾਡਾ ਉਮੀਦਵਾਰ ਵੈਸਟ ਐ ਜੀ ਉਹਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਐ ਰਾਜ ਸਭਾ ਮੈਂਬਰ ਲੋਕਲ ਹਸਪਤਾਲ ਉਹਨੇ ਠੀਕ ਕਰਤਾ ਪੰਜਾਬ ਦੇ ਸਾਰੇ ਹਸਪਤਾਲਾਂ ਦਾ ਸਰਵੇ ਕਰਤਾ 에ਅਰਪੋਰਟ ਬ੍ਰਾਂਚ ਚ ਬੜੀ ਵੱਡੀ ਭੂਮਿਕਾ ਉਹਦੀ ਮੈਡੀਕਲ ਕਾਲਜ ਲੈ ਕੇ ਜਾਂ ਚ ਵੱਡੀ ਭੂਮਿਕਾ ਉਹਨੇ ਬਹੁਤ ਸਾਰੇ ਅਪਲਾਈਓਰ ਬਣਾਏ ਐ ਵਿਜ਼ਨਰੀ ਬੰਦਾ ਐ ਉਹ ਤੇ اور ਜਿਹੜੀ ਪਾਰਟੀ ਆ ਗਈ ਆ ਚਾਹ ਚਾਹ ਲੋਕਾਂ ਨੂੰ ਅਸੀਂ ਫਰੀ ਬਿਜਲੀ ਦਿੱਤੀ ਆ ਚਾਹੇ ਅਸੀਂ ਦਵਾਈਆਂ ਦੇ ਕੇ ਸਾਢੇ 3 ਕਰੋੜ ਲੋਕਾਂ ਨੇ ਦਵਾਈ ਲੈ ਚੁੱਕਿਆ ਹਰ ਸ਼ਹਿਰ ਦੇ ਵਿੱਚ ਯੋਗਾ ਹੋ ਰਿਹਾ ਆ ਤੁਸੀਂ ਬਿਮਾਰੀਆਂ ਦੀ ਰੋਕத் थाम ਲਈ ਅਸੀਂ ਪ੍ਰਾਲੇ ਕਰ ਰਹੇ ਆ ਸਾਨੂੰ ਆਪਣੇ ਕੰਮ ਦੇ ਉੱਤੇ ਆਪਣੀ ਪਾਰਟੀ ਦੇ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾਰਿੰਦ ਕੇਜੀਵਾਲ ਦਾ ਜੋ ਲੋਕਾਂ ਨਾਲ ਵਾਦਾ ਹਰ ਵਾਦਾ ਪੂਰਾ ਕਰ ਰਹੇ ਆ ਤੇ ਉਹਦੇ ਨਾਲ ਲੋਕਾਂ ਨੂੰ ਉਹਦੇ ਤੇ ਵਿਸ਼ਵਾਸ ਹੈ ਸੋ ਸਾਨੂੰ ਉਮੀਦ ਹੈ ਕਿ ਸਾਡੀ ਬਹੁਤ ਵੱਡੀ ਜਿੱਤ ਹੋਏਗੀ